ਦੇਰ ਸ਼ਾਮ ਤੱਕ ਤਸਵੀਰਾਂ ਅਜਿਹੀਆਂ ਬਾਹਰ ਆਈਆਂ ਜਿਸ ਦੀ ਉਮੀਦ ਨਹੀਂ ਸੀ ਕੀਤੀ ਜਾ ਰਹੀ। ਮੁੱਖ ਮੰਤਰੀ Bhagwant Mann ਮੀਟਿੰਗ ਵਿਚਾਲਿਓਂ ਚਲੇ ਜਾਂਦੇ ਨੇ, ਕੀ ਕਹਿ ਕੇ ਗਏ ਤੁਸੀਂ ਸਾਰਿਆਂ ਨੇ ਜਾਣ ਲਿਆ। ਪਰ ਇਸ ਦੇ ਮੱਦੇਨਜ਼ਰ ਹੀ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲੈਣਾ, ਰੇਡਾਂ ਮਾਰਨੀਆਂ, ਛਾਪੇ ਮਾਰਨੇ, ਘਰਾਂ ਦੇ ਵਿੱਚ ਨਜ਼ਰਬੰਦ ਕਰਨਾ, ਕਈਆਂ ਨੂੰ ਪੁਲਿਸ ਚੌਂਕੀ ਥਾਣੇ ਵੀ ਲਿਜਾਇਆ ਗਿਆ। ਹੋਰ ਕੀ ਸਥਿਤੀ ਹੈ ਤੇ ਇਸ ਮਾਮਲੇ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਸੀਨੀਅਰ ਆਗੂ ਨੇ ਜਿਹੜੇ Rajinder Singh Deep Singh Wala, ਉਹ ਸਾਡੇ ਨਾਲ ਫੋਨ ਲਾਈਨ ਤੇ ਨੇ ਇਸ ਵੇਲੇ। ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਕਿਸ ਤਰ੍ਹਾਂ ਦੀ ਵਿਉਂਤਬੰਦੀ ਬਣਾਈ ਬੈਠੇ ਆ, ਖਾਸ ਕਰਕੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ। ਰਜਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤੇ ਇਹੀ ਜਾਣਨਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਦੀਆਂ ਤਸਵੀਰਾਂ ਅੱਧੀ ਰਾਤ ਨੂੰ ਜਾਂ ਸਵੇਰ ਤੱਕ ਸਾਹਮਣੇ ਆਈਆਂ ਨੇ, ਉਸ ਤੋਂ ਤੁਹਾਡੀਆਂ ਜਥੇਬੰਦੀਆਂ ਨੇ ਕੀ ਬਣਾਈ ਹੈ ਵਿਉਂਤਬੰਦੀ?
ਆ ਦੇਖੋ ਸੰਦੀਪ ਜੀ, ਸਭ ਤੋਂ ਪਹਿਲਾਂ ਤਾਂ ਅੱਜ ਅਖਬਾਰ ਦੀ ਪ੍ਰਮੁੱਖ ਖਬਰ ਆ ਕਿ ਪੰਜਾਬ ਸਰਕਾਰ ਵੱਲੋਂ ਚਾਰ ਹਜ਼ਾਰ ਸਨਅਤਕਾਰਾਂ ਵਾਸਤੇ one time settlement ਲਿਆਂਦੀ ਗਈ ਤੇ ਉਹਨਾਂ ਨੂੰ ਚਾਰ ਸੌ ਦਸ ਕਰੋੜ ਦਾ ਫਾਇਦਾ ਹੋਣਾ, ਜਦ ਕਿ ਸਾਡੀ ਵੀ ਕਿਸਾਨਾਂ ਦੀ ਜਿਹੜੀ ਲੈਂਡ ਮਾਰਗੇਜ ਬੈਂਕਾਂ 'ਚ one time settlement ਹੋਣੀ ਚਾਹੀਦੀ ਹੈਗੀ ਆ।
ਜੀ ਜੀ ਹੂੰ
ਕਿਸਾਨ ਨੂੰ ਕਰਜ਼ੇ ਤੋਂ ਕੁਛ ਰਾਹਤ ਮਿਲ ਜੇ, ਸਰਕਾਰ ਨੂੰ ਵੀ ਪੈਸੇ ਮਿਲਣਗੇ।
ਜੀ।
ਇਹ ਉੱਨੀ ਦਸੰਬਰ ਦੋ ਹਜ਼ਾਰ ਤੇਈ ਦੀ Bhagwant Mann ਹੋਰਾਂ ਨੇ ਗੱਲ ਮੰਨੀ ਹੋਈ ਆ। ਇਹ ਲਾਗੂ ਕਰਨ ਦੀ ਬਜਾਏ ਕੱਲ ਜਿਹੜੀ ਹੈਗੀ ਉਹਨਾਂ ਨੇ ਜਿਹੜਾ ਸੀਗਾ ਇੱਕ ਧਮਕੀ ਵਾਲੀ ਸੁਰ ਜਿਹੜੀ ਸੀ ਉਹ ਦਿਖਾਈ।
ਹੂੰ ਹੂੰ
ਪੰਜਾਬ ਦੇ ਹਰ ਖੇਤ ਤੱਕ ਨਹਿਰੀ ਪਾਣੀ ਤੇ ਹਰ ਘਰ ਤੱਕ ਪੀਣ ਵਾਲਾ ਪਾਣੀ ਅਸੀਂ ਮੰਗ ਰਹੇ, ਤੇ ਦੂਜੇ ਪਾਸੇ ਸਰਕਾਰ ਇਹ ਦਾਅਵੇ ਕਰ ਰਹੀ ਕਿ ਅਸੀਂ ਪਾਣੀ ਦੇ ਰਹੇ ਹੈਗੇ ਆ, ਤੇ ਜਦ ਕਿ ਅਸੀਂ ਕਹਿੰਦੇ ਕਿ ਪਾਣੀ ਮਿਲ ਰਿਹਾ, ਪਾਣੀ ਮਿਲਣਾ ਚਾਹੀਦਾ।
ਹੂੰ
ਇਸ ਗੱਲ ਤੇ ਇਸ ਗੱਲ ਨੂੰ ਮੰਨਣ ਦੀ ਬਜਾਏ Bhagwant Mann ਹੋਰੀ ਜਿਹੜੀ ਧਮਕੀ ਦੇ ਰਹੇ ਹੈਗੇ ਆ।
ਹੂੰ ਹੂੰ
ਠੀਕ ਹੈ, ਪੰਜ ਮਿੰਟਾਂ 'ਚ ਐਮ ਐਸ ਪੀ ਦੇਣੀ ਹੈਗੀ ਆ ਤੇਈ ਦੀਆਂ ਤੇਈ ਫਸਲਾਂ ਦੀ, ਅਸੀਂ ਕਹਿੰਦੇ ਘੱਟੋ ਘੱਟ ਛੀਆਂ ਦੀ ਦੇ ਦਿਓ, ਬਾਸਮਤੀ, ਮੱਕੀ, ਮੂੰਗੀ, ਆਲੂ, ਮਟਰ, ਗੋਭੀ ਦੀ ਤੇਈਆਂ ਤੇ ਅਸੀਂ ਮਤਲਬ ਛੀਆਂ ਦੀ ਘੱਟੋ ਘੱਟ ਦਿਓ, ਬਾਕੀ ਕੇਂਦਰ ਨਾਲ ਲੜਾਈ ਹੈਗੀ ਆ।
ਹੂੰ ਹੂੰ ਹੂੰ
ਇਹ ਗੱਲ ਚੁਟਕੀ ਨਾਲ ਦੇਣੀ ਸੀ ਐਮ ਐਸ ਪੀ, ਚੁਟਕੀ ਨਾਲ ਐਮ ਐਸ ਪੀ ਦੇਣ ਦੀ ਬਜਾਏ ਜਦੋਂ ਅਸੀਂ ਮੰਗ ਰਹੇ ਤੇ Bhagwant Mann ਹੋਰੀ ਧਮਕੀ ਤੇ ਆ ਰਹੇ ਹੈਗੇ ਆ।
ਇੱਕ ਗੱਲ ਇਹ ਵੀ ਨੈਰੇਟਿਵ ਆ ਰਿਹਾ ਸਾਹਮਣੇ।
ਠੀਕ ਹੈ ਜੀ। ਫਿਰ ਉਹ ਕਹਿੰਦੇ ਆ ਕਿ ਸੜਕਾਂ ਦੇਖੋ, Bhagwant Mann ਹੋਰੀ ਜਿਹੜਾ ਵਾਰ-ਵਾਰ ਟ੍ਰੈਫਿਕ ਦਾ ਹਵਾਲਾ ਦਿੰਦੇ ਆ, ਉਹ ਮੁੱਖ ਮੰਤਰੀ ਆ ਕਿ ਟ੍ਰੈਫਿਕ ਹੌਲਦਾਰ ਆ?
ਹੂੰ ਜੀ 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 ਹੂੰ ਹੂੰ
ਉਹ ਟ੍ਰੈਫਿਕ ਹੌਲਦਾਰ ਆ, ਬੜਾ ਟ੍ਰੈਫਿਕ ਦਾ ਫਿਕਰ ਆ ਉਹਨਾਂ ਨੂੰ।
ਹੂੰ
ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਜੇ ਮੁੱਖ ਮੰਤਰੀ ਨਹੀਂ ਕਰਨੀ ਆਉਂਦੀ ਗੀ ਤੇ ਟ੍ਰੈਫਿਕ 'ਚ ਹੀ ਲੱਗਣਾ, ਤੇ ਆਪ ਤੁਹਾਡੀ ਸਰਕਾਰ ਉੱਤੇ ਹੌਲਦਾਰ ਐਸਆਈ ਭਰਤੀ ਹੋ ਜਾਓ, ਟ੍ਰੈਫਿਕ ਨੂੰ ਸੁਚਾਰੂ ਤਰੀਕੇ ਨਾਲ ਚਲਾ ਲਓ ਕਿਸੇ ਕਸਬੇ 'ਚ ਖੜ ਕੇ।
ਹੂੰ
ਜੇ ਇੰਨਾ ਟ੍ਰੈਫਿਕ ਚਲਾਉਣ ਦੀ ਲਿੱਲ ਚੜੀ ਹੋਈ ਕੀ ਟ੍ਰੈਫਿਕ ਆ ਜਿਹੜੀ ਟ੍ਰੈਫਿਕ,
ਉਹ ਇਸ ਕਰਕੇ ਵੀ ਹੋ ਸਕਦਾ ਕਹਿ ਰਹੇ ਹੋਣ ਕਿਉਂਕਿ ਆਖਰਕਾਰ ਤੇ ਲੋਕਾਂ ਦਾ ਰੋਹ ਉਹਨਾਂ ਨੂੰ ਵੇਖਣਾ ਪੈਣਾ ਨਾ ਜਦੋਂ ਲੋਕ।
ਤੁਸੀਂ ਇਹ ਦੇਖੋ ਕਿ ਮਸਲਾ ਇਹਦੇ 'ਚ ਇਹਦੇ 'ਚ ਟ੍ਰੈਫਿਕ ਵਾਲਾ ਮਸਲਾ ਕਿੱਧਰੋਂ ਆ ਗਿਆ ਕਿਸਾਨੀ ਮੰਗਾਂ ਦੇ ਵਿੱਚ?
ਹੂੰ ਹੂੰ ਹੂੰ
ਹਰ ਗੱਲ ਦੇ ਵਿੱਚ ਜਿਹੜੀ ਹੈਗੀ ਅਸਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਬੌਧਿਕ ਤੌਰ ਤੇ ਕਾਫੀ ਹੀਣ ਅਵਸਥਾ ਦੇ ਵਿੱਚ ਨੇ।
ਜੀ। ਇਸ ਤਰ੍ਹਾਂ ਦੀਆਂ ਟਿੱਪਣੀਆਂ ਜਿਹੜੀਆਂ ਆ ਰਹੀਆਂ ਮੁੱਖ ਮੰਤਰੀ ਦੀਆਂ, ਇਹਦੇ ਪਿੱਛੇ ਤੁਹਾਨੂੰ ਮਨਸ਼ਾ ਨਜ਼ਰ ਕੀ ਆਉਂਦੀ ਹੈ?
ਜਿਹੜੀ ਬੌਧਿਕ
ਟ੍ਰੈਫਿਕ ਦਾ ਜਾਂ ਸੜਕਾਂ ਜਾਮ ਕਰਨ ਵਾਲੀ ਗੱਲ ਨੂੰ ਵਾਰ-ਵਾਰ ਉਹ ਕਹਿੰਦੇ ਆ, ਇਹਦੇ ਪਿੱਛੇ ਨਜ਼ਰ ਕੀ ਆਉਂਦਾ ਤੁਹਾਨੂੰ?
ਇਹਦੇ ਪਿੱਛੇ ਆ ਕਿ ਬੌਧਿਕ ਤੌਰ ਤੇ ਜਿਹੜੀ ਪੰਜਾਬ ਸਰਕਾਰ ਅਪੰਗ ਹੋ ਚੁੱਕੀ ਆ, ਪੰਜਾਬ ਦੇ ਮਸਲਿਆਂ ਦੀ ਧੇਲੇ ਦੀ ਸਮਝ ਨਹੀਂ, ਹੱਲ ਤਾਂ ਇਹਨਾਂ ਕੋਲੇ ਹੈ ਹੀ ਨਹੀਂ।
ਹੂੰ ਹੂੰ
ਨਮੂਨੇ ਇਕੱਠੇ ਹੋਏ ਆ, ਕੋਈ ਕਿਸੇ ਦੀ ਜਾਤ ਨੌਲੀ ਜਾਂਦਾ, ਕੋਈ ਕਿਸੇ ਨੂੰ ਧਮਕੀਆਂ ਦੇਈ ਜਾਂਦਾ ਹੈਗਾ।
ਹੂੰ
ਤੇ ਉਹ ਭਗਵੰਤ ਮਾਨ ਜੀ ਨੇ ਕੱਲ ਸਿਖਰ ਕੱਲ ਇਹ ਸਾਬਤ ਕਰਤਾ ਕਿ ਜਿਹੜੇ ਇਹ ਲੋਕਾਂ ਨੂੰ ਗਾਲੀ ਗਲੋਚ ਕਰਦੇ ਸਾਡੇ ਐਮ ਐਲ ਏ, ਮੈਂ ਵਾਕਈ ਉਹਨਾਂ ਦਾ ਲੀਡਰ ਆ।
ਹੂੰ
ਇਹ ਉਹਨਾਂ ਨੇ ਕੱਲ ਮੋਹਰ ਲਾਤੀ ਕਿ ਮੈਂ ਤਰਾਨਵੇਂ ਦੇ ਜਿਹੜੇ ਚੁਰਾਨਵੇਂ ਚੁਰਾਨਵੇਂ ਅਸੀਂ ਹੈਗੇ, ਅਸੀਂ ਸਾਰੇ ਇੱਕੋ ਜਿਹੇ ਹੀ ਆ।
ਹੂੰ ਹੂੰ ਹੂੰ
ਇਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੱਲ ਸਾਬਤ ਕੀਤਾ।
ਹੂੰ
ਇਸ ਕਰਕੇ ਪੰਜਾਬ ਦੇ ਪਾਣੀ ਦੀ ਗੱਲ ਹੋਵੇ, ਟ੍ਰੈਫਿਕ ਨਾ ਰੋਕੋ ਜੀ, ਠੀਕ ਆ।
ਹੂੰ
ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਦੀ ਗੱਲ ਹੋ ਗਈ, ਟ੍ਰੈਫਿਕ ਟ੍ਰੈਫਿਕ ਰੁਕ ਗਈ ਜੀ, ਠੀਕ ਆ।
ਹੂੰ ਹੂੰ
ਡੈਮ ਸੇਫਟੀ ਐਕਟ ਕੇਂਦਰ ਲੈ ਆਇਆ, ਸਾਡੇ ਡੈਮਾਂ ਤੇ ਕੇਂਦਰ ਨੇ ਕਬਜ਼ਾ ਕਰ ਲਿਆ, ਕੇਂਦਰ ਦੇ ਖਿਲਾਫ ਕੁਸਕਣ ਦੀ ਬਜਾਏ ਟ੍ਰੈਫਿਕ ਦਾ ਫਿਕਰ ਪੈ ਗਿਆ ਜੀ।
ਹੂੰ ਹੂੰ
ਉਹ ਪੰਜਾਬ ਦੇ ਹਰ
ਕੁਝ ਲੋਕ ਇਸ ਤਰ੍ਹਾਂ ਦੀ ਸਥਿਤੀ ਜਾਂ ਇਸ ਤਰ੍ਹਾਂ ਦੀਆਂ ਤਸਵੀਰਾਂ ਦੇ ਬਾਵਜੂਦ ਟਿੱਪਣੀਆਂ ਕਰ ਰਹੇ ਨੇ, ਜਿਹੜੇ ਕਹਿ ਰਹੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਗਾ ਕੀਤਾ। ਹੋ ਸਕਦਾ ਹੁਣ ਜਾਣਪੁਣੇ 'ਚ ਕਰਦੇ ਹੋਣ ਜਾਂ ਪਾਰਟੀ ਕਿਸੇ ਧਿਰ ਨਾਲ ਵੀ ਹੋ ਸਕਦੇ ਨੇ। ਉਹ ਕਹਿੰਦੇ ਕਿ ਚੰਗਾ ਹੋਇਆ, ਕਿਸਾਨ ਤਾਂ ਸੰਤੁਸ਼ਟ ਹੋ ਹੀ ਨਹੀਂ ਸਕਦੇ, ਜਦੋਂ ਵੇਖੋ ਧਰਨਿਆਂ ਤੇ ਰਹਿੰਦੇ ਨੇ।
ਤੁਸੀਂ ਮੈਂ ਜਿਹੜੀ ਗੱਲ ਤੋਂ ਸ਼ੁਰੂਆਤ ਕੀਤੀ ਆ, ਸਨਅਤਕਾਰਾਂ ਨੇ ਕੁਛ ਕਿਹਾ, ਉਹਨਾਂ ਨੇ ਕੋਈ ਅੰਦੋਲਨ ਕੀਤਾ ਤੇ ਉਹਨਾਂ ਨੂੰ ਚਾਰ ਸੌ ਦਸ ਕਰੋੜ ਦਾ ਫਾਇਦਾ ਤਾਂ ਚਾਰ ਹਜ਼ਾਰ ਸਨਅਤਕਾਰਾਂ ਨੂੰ one time settlement ਲੈ ਲੈ ਆਂਦਾ।
ਹੂੰ ਨਹੀਂ, ਜੀ।
ਜਦੋਂ ਜਿਹੜੇ ਜਿਹੜੇ ਬੰਦਿਆਂ ਨੂੰ ਬਿਨਾਂ ਮੰਗਿਆ ਸਰਕਾਰ ਸਭ ਕੁਝ ਦੇ ਰਹੀ ਹੈਗੀ ਆ, ਕਾਰਪੋਰੇਟ ਘਰਾਣਿਆਂ ਨੂੰ ਸਭ ਕੁਝ ਬਿਨਾਂ ਮੰਗਿਆ ਦੇ ਰਹੀ ਆ, ਤੇ ਸਾਨੂੰ ਵਾਰ-ਵਾਰ ਵਾਰ-ਵਾਰ ਸਾਡੇ ਨਾਲ ਗੱਲ ਮੰਨ ਕੇ ਸਾਨੂੰ ਨਹੀਂ ਦੇ ਰਹੀਗੀ, ਦੱਸੋ ਫਿਰ ਅਸੀਂ ਕੀ ਕਰੀਏ ਬਈ?
ਹੂੰ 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 ਹੂੰ
ਦੱਸੋ ਕੀ ਕੀ ਕੀਤਾ ਜਾਵੇ? ਫਿਰ ਬੋਲਣ ਦਾ ਅਧਿਕਾਰ ਵੀ ਨਾ ਹੋਵੇ।
ਹੂੰ ਜੀ
ਇੱਕ ਗੱਲ ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ, ਦੇਖੋ ਜਿਹੜੇ ਬੋਲ ਰਹੇ ਹੈਗੇ ਆ ਉਹ ਹੈਗੇ ਆ ਭਗਵੰਤ ਮਾਨ ਦਾ I T cell, ਜਿਹੜੇ ਅੱਠ ਅੱਠ ਹਜ਼ਾਰ ਰੁਪਏ ਮਹੀਨੇ ਦੀ ਤਨਖਾਹ ਵਾਲੇ ਆ, ਠੀਕ ਆ।
ਜੀ ਹੂੰ
ਉਹਨਾਂ ਨੂੰ ਵਿਚਾਰਿਆਂ ਨੂੰ ਤਾਂ ਅੱਠ ਹਜ਼ਾਰ ਮਿਲਦਾ ਹੀ ਗਾਲਾਂ ਕੱਢਣ ਦਾ ਹੈਗਾ, ਤੇ ਉਹਨਾਂ ਦਾ ਆਪਦਾ ਫਰਜ਼ ਪੂਰਾ।
ਹੂੰ
ਜਿਹੜੇ ਬੰਦੇ ਇਹਨਾਂ ਦੇ I T cell ਤੇ ਅੱਠ ਦਸ ਹਜ਼ਾਰ ਰੁਪਇਆ ਲੈ ਕੇ ਮਹੀਨਾ, ਉਹਨਾਂ ਦੀ ਡਿਊਟੀ ਇਹ ਹੈ ਵੀ ਤੁਸੀਂ ਗੰਦੀਆਂ ਗਾਲਾਂ ਕੱਢੀਆਂ ਸੰਘਰਸ਼ ਕਰਨ ਵਾਲੇ ਲੋਕਾਂ ਨੂੰ, ਠੀਕ ਆ।
ਹੂੰ
ਉਹਨਾਂ ਦੇ ਨਾਲ ਤਾਂ ਅਸੀਂ ਪੂਰੇ ਲੈ ਹੀ ਨਹੀਂ ਸਕਦੇਗੇ, ਠੀਕ ਹੈ, ਕਿਉਂਕਿ ਉਸ ਪੱਧਰ ਤੱਕ ਉਹਨਾਂ ਦੀ I T cell ਤੇ ਭਗਵੰਤ ਮਾਨ ਦੇ ਪੱਧਰ ਤੱਕ ਤਾਂ ਕੀ ਜਾ ਸਕਦੇ ਹੈਗੇ ਆ, ਹਨਾ।
ਜੀ। ਹੂੰ
ਉਹ ਹੁਣ ਦੂਜੇ ਪਾਸੇ ਜਿਹੜੀ ਗੱਲ ਸਮਝਣ ਦੀ ਜ਼ਰੂਰਤ ਆ ਕਿ ਇਹ ਹੈਗਾ ਕਾਰਪੋਰੇਟ ਦਾ ਦੁਨੀਆ ਪੱਧਰ ਚ ਨਾਰਾ ਕਿ get bigger get out.
ਜੀ ਹੂੰ
ਜੇ ਇਸ ਕਾਰਪੋਰੇਟ ਹਿੰਦੁਸਤਾਨ ਦਾ ਸਭ ਤੋਂ ਵੱਡਾ ਖੇਤਰ ਖੇਤੀ ਖੇਤਰ ਹੈ, ਜਿਹਦੇ ਪਝੱਤਰ ਕਰੋੜ ਲੋਕ ਲੱਗੇ ਹੋਏ ਆ।
ਜੀ।
ਜੇ ਪਝੱਤਰ ਕਰੋੜ ਲੋਕ ਜਿੱਥੇ ਲੱਗੇ, ਜੇ ਉੱਥੇ ਦਾਖਲਾ ਹੋ ਗਿਆ ਕਾਰਪੋਰੇਟ ਦਾ ਮੁਕੰਮਲ ਤੌਰ ਤੇ ਛੋਟੇ ਦਰਮਿਆਨੇ ਕਿਸਾਨ ਨੂੰ ਖਤਮ ਕਰ ਦਿੱਤਾ ਗਿਆ, ਖੇਤ ਮਜ਼ਦੂਰ ਹੋਰ ਵਿਹਲੇ ਕਰ ਦਿੱਤੇ ਗਏ, ਤੇ ਜਿਹੜੇ ਖੇਤਰ 'ਚ ਵੀਹ ਕਰੋੜ ਲੱਗਿਆ ਪਰਚੂਨ ਦੇ ਖੇਤਰ 'ਚ, ਇਹ ਛੋਟੇ ਦੁਕਾਨਦਾਰ ਛੋਟੇ ਵਪਾਰੀ, ਜੇ ਪਝੱਤਰ ਕਰੋੜ ਲੋਕ ਨਹੀਂ ਆਪਣਾ ਖੇਤਰ ਬਚਾ ਸਕਣਗੇ ਤੇ ਇਹ ਵੀਹ ਕਰੋੜ ਲੋਕ ਆਪਣਾ ਖੇਤਰ ਬਚਾ ਲੈਣਗੇ?
ਹੂੰ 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 ਹੂੰ
ਜਿਹੜੇ ਵੱਡੇ ਵੱਡੇ ਮਾਲ ਖੁੱਲ ਰਹੇ, ਕੀ ਛੋਟੇ ਦੁਕਾਨਦਾਰਾਂ ਨੂੰ ਖਤਮ ਨਹੀਂ ਕਰ ਰਹੇ? ਆਨਲਾਈਨ ਸ਼ਾਪਿੰਗ ਆ ਰਹੀ ਹੈਗੀ ਆ, ਆਰਟੀਫਿਸ਼ੀਅਲ ਇੰਟੈਲੀਜੈਂਸ, ਆਰਟੀ ਸੰਦੀਪ ਜੀ ਮੈਨੂੰ ਮੈਨੂੰ ਗੱਲ ਪੂਰੀ ਕਰਨ ਦਿਓ।
ਜੀ। ਇੱਕ ਇੱਥੇ ਮੈਂ ਤੁਹਾਡੇ ਤੇ ਵੀ ਜਾਨਣਾ ਚਾਹੁੰਦਾ। ਜੀ ਜੀ ਜੀ
ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਈ, ਲੱਖਾਂ ਲੋਕਾਂ ਦਾ ਰੁਜ਼ਗਾਰ ਖਤਰੇ 'ਚ ਆ।
ਹੂੰ
ਵੱਡੇ ਮਾਲ ਖੁੱਲ ਰਹੇ, ਦੁਕਾਨਦਾਰ ਬੰਦ ਹੋ ਰਹੇ, ਉਹ ਕਿਸਾਨ ਖੋਲ ਰਹੇ ਆ।
ਜੀ।
ਆਰਟੀਫਿਸ਼ੀਅਲ ਇੰਟੈਲੀਜੈਂਸ ਸਾਰੀ ਲੱਖਾਂ ਲੋਕਾਂ ਦਾ ਰੁਜ਼ਗਾਰ ਖੋਏ ਜਾਣਾ, ਉਹ ਕਿਸਾਨ ਖੋਹ ਰਹੇ ਹੈਗੇ ਆ।
ਹੂੰ।
ਮਤਲਬ ਕਿ ਸਰਕਾਰ ਜੋ ਮਤਲਬ ਆਪਣੇ ਮੀਡੀਆ ਰਾਹੀਂ ਪ੍ਰਚਾਰਦੀ ਆ, ਠੀਕ ਆ, ਕਿ ਇਹ ਉਸ ਵੀ ਜਿਹਨੂੰ ਸਰਕਾਰ ਕੋਸਦੀ ਹੈਗੀ ਆ, ਉਹਨੂੰ ਜੇ ਸਰਕਾਰ ਦੇ ਮਗਰ ਕੋਈ ਲੱਗ ਕੇ ਕੋਸਣ ਲੱਗ ਗਿਆ, ਜਾਂ ਤਾਂ ਉਹ ਇਹਨਾਂ ਦਾ I T cell ਹੈਗਾ ਤੇ ਜਾਂ ਉਹ ਅਕਲ ਤੋਂ ਬੰਦਾ ਪੈਦਲ ਹੈਗਾ।
ਹੂੰ। ਜੀ। ਹੂੰ। ਜੀ। ਇੱਕ ਮੈਂ ਤੁਹਾਨੂੰ ਇੱਥੇ ਸਵਾਲ ਕਰਨਾ ਇਸ ਕਰਕੇ ਚਾਹੁੰਦਾ, ਤੁਸੀਂ ਹੁਣ ਤੱਕ ਜਦੋਂ ਦੇ ਕਿਸਾਨ ਨੇਤਾ ਬਣੇ ਹੋ ਜਾਂ ਤੁਹਾਡੇ ਹੋਰ ਸਾਥੀ ਨੇ, ਕਿੰਨੇ ਮੁੱਖ ਮੰਤਰੀਆਂ ਨਾਲ ਬੈਠੇ ਹੋ, ਕਿੰਨੀਆਂ ਬੈਠਕਾਂ ਅਣਗਿਣਤ ਹੋਈਆਂ ਹੋਣਗੀਆਂ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ। ਇਸ ਤਰ੍ਹਾਂ ਪਹਿਲੀ ਵਾਰੀ ਹੋਇਆ ਜਾਂ ਫਿਰ ਪਹਿਲਾਂ ਵੀ ਮੁੱਖ ਮੰਤਰੀ ਜਾਂ ਮੰਤਰੀ ਪੱਧਰ ਦੇ ਜਿਹੜੇ ਹੈਗੇ ਨੇ ਲੋਕ, ਉਹ ਤਲਖੀ ਚ ਆ ਜਾਂਦੇ ਆ?
ਨਹੀਂ, ਇਸ ਤਰ੍ਹਾਂ ਤਾਂ ਨਹੀਂ ਹੋਇਆਗਾ।
ਹੂੰ। ਜੀ।
ਜਿੰਨੇ ਕੁ ਅਸੀਂ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਆ, ਸਾਡੇ ਤੋਂ ਪਹਿਲੇ ਆਗੂਆਂ ਨੇ ਮੀਟਿੰਗ ਕੀਤੀ ਆ, ਇਸ ਤਰ੍ਹਾਂ ਕਦੇ ਵੀ ਨਹੀਂ ਹੋਇਆਗਾ।
ਜੀ। ਹੂੰ।
ਪਹਿਲਾਂ ਇਹ ਲੱਗਦਾ ਹੁੰਦਾ ਸੀ ਕਿ ਮੁੱਖ ਮੰਤਰੀਆਂ ਨਾਲ ਮੀਟ ਕਰ ਰਹੇ ਆ, ਕੱਲ ਇਸ ਤਰ੍ਹਾਂ ਲੱਗਾ ਸ਼ਾਇਦ ਟ੍ਰੈਫਿਕ ਹੌਲਦਾਰ ਦੇ ਨਾਲ ਮੀਟਿੰਗ ਚੱਲ ਰਹੀ ਹੈਗੀ ਆ।
ਹੂੰ। ਤਾਂ ਜਿਹੜੀ ਇਹ ਮੀਟਿੰਗ ਦੀ ਹੁਣ ਜਦੋਂ ਚਲੋ ਮੀਟਿੰਗ ਵਿੱਚ ਗੱਲਬਾਤ ਟੁੱਟੀ, ਇਹ ਵੀ ਸੁਣਨ ਚ ਆਇਆ ਕਿ ਕੁਝ ਨੁਕਤਿਆਂ ਤੇ ਤਾਂ ਸਾਂਝ ਹੋ ਵੀ ਗਈ ਸੀ, ਉਹ ਕਹਿ ਰਹੇ ਸੀ ਕਿ ਠੀਕ ਹੈ ਮੰਨ ਲੈਂਦੇ ਹਾਂ। ਫਿਰ ਅਖੀਰ ਚ ਆ ਕੇ ਰਾਜੇਵਾਲ ਸਾਹਿਬ ਨੇ ਕੋਈ ਕਰਪਸ਼ਨ ਦਾ ਕੇਸ ਵੀ ਸਾਹਮਣੇ ਰੱਖਿਆ, ਫਿਰ ਹੋਰ ਆਗੂਆਂ ਨੇ ਵੀ ਕੋਈ ਆਪਣੀਆਂ ਦਲੀਲਾਂ ਰੱਖੀਆਂ, ਉਸ ਤੋਂ ਬਾਅਦ ਹੌਲੀ ਹੌਲੀ ਤਲਖੀ ਹੁੰਦੀ ਹੁੰਦੀ ਉਹਦੇ ਵਿੱਚੋਂ ਤੁਹਾਨੂੰ ਲੱਗਦਾ ਹੈ ਗ੍ਰਿਫਤਾਰੀਆਂ ਨੇ, ਜਾਂ ਇਹ ਮੀਟਿੰਗ ਨਾ ਵੀ ਹੁੰਦੀ ਗ੍ਰਿਫਤਾਰੀਆਂ ਤਾਂ, ਜਾਂ ਫਿਰ ਇਹ ਛਾਪੇਮਾਰੀ ਆ ਜਿਹੜੀ ਹੋਣੀ ਹੋਣੀ ਸੀ ਇੱਥੇ ਆਉਣ ਤੋਂ ਪਹਿਲਾਂ, ਚੰਡੀਗੜ੍ਹ ਕੂਚ ਕਰਨ ਤੋਂ ਪਹਿਲਾਂ?
ਦੇਖੋ, ਜਿਵੇਂ ਮੈਂ ਕਿਹਾ ਕਿ ਮੁੱਖ ਮੰਤਰੀ ਨਾਲ ਤਾਂ ਮੀਟਿੰਗ ਹੋਈ ਨਹੀਂ, ਛੋਟਾ ਭਾਂਡਾ ਛੇਤੀ ਛੇਤੀ ਉਛਲ ਜਾਂਦਾ ਹੈਗਾ, ਠੀਕ ਹੈ। ਤੋ ਜਿਹੜਾ ਬੰਦਾ ਲੋਕਾਂ ਦੀਆਂ ਦਲੀਲਾਂ ਦਾ, ਲੋਕਾਂ ਦੇ ਆਗੂਆਂ, ਜਿਹੜੇ ਲੋਕਾਂ ਦੇ ਨੁਮਾਇੰਦੇ ਹੈਗੇ, ਉਹਨਾਂ ਦੀਆਂ ਦਲੀਲਾਂ ਦਾ ਸਾਹਮਣਾ ਨਹੀਂ ਕਰ ਪਾ ਰਿਹਾ ਹੈਗਾ, ਉਹ ਆਪਣੀ ਸਰਕਾਰ 'ਚ ਫੈਲੇ ਕਰਪਸ਼ਨ ਨੂੰ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ, ਉਹ ਆਪਣੀਆਂ ਮੰਨੀਆਂ ਹੋਈਆਂ, ਆਪਣੇ ਮੂੰਹੋਂ ਕਹੀਆਂ ਹੋਈਆਂ ਗੱਲਾਂ ਜਿਹੜੀਆਂ ਕਿ ਕਹਿੰਦੇ ਸੀ ਇੱਕ ਜਨਵਰੀ ਦੋ ਹਜ਼ਾਰ ਤੋਂ ਲਾਗੂ ਹੋ ਗਈਆਂ, ਉਹ ਉੱਨੀ ਦਸੰਬਰ ਦੋ ਹਜ਼ਾਰ ਤੇਈ ਦੀਆਂ ਮੰਨੀਆਂ ਹੋਈਆਂ, ਚੌਵੀ ਸਾਰਾ ਲੰਘ ਗਿਆ, ਪੱਚੀ ਦੇ ਮਤਲਬ ਜਿਹੜੇ ਹੈਗੇ ਆ ਤੀਜਾ ਮਹੀਨਾ ਸ਼ੁਰੂ ਹੋ ਗਿਆ।
ਹੂੰ। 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 ਜੀ। ਹੂੰ। ਹੂੰ।
ਬਈ ਜੇ ਕੋਈ ਬੰਦਾ ਸੋਲਾਂ ਮਹੀਨੇ ਤੁਹਾਡੀ ਗੱਲ ਮੰਨ ਕੇ ਲਾਗੂ ਨਾ ਕਰੇ ਤੇ ਸੋਲਾਂ ਮਹੀਨਿਆਂ ਬਾਅਦ ਤੁਸੀਂ ਕੁਝ ਕਰਨਾ ਚਾਹੋ, ਤੇ ਫਿਰ ਜਿਹੜੇ ਬੰਦੇ ਨੇ ਸੋਲਾਂ ਮਹੀਨੇ ਪਹਿਲਾਂ ਗੱਲ ਮੰਨੀ ਆ ਉਹ ਦੋਸ਼ੀ ਆ, ਕਿ ਜਿਹੜੇ ਬੰਦੇ ਸੋਲਾਂ ਮਹੀਨੇ ਉਡੀਕ ਕਰਦੇ ਰਹੇ ਵੀ ਸਰਕਾਰ ਹੁਣ ਮੰਨਦੀ ਆ, ਹੁਣ ਮੰਨਦੀ ਆ, ਉਹ ਦੋਸ਼ੀ ਆ?
ਹੂੰ। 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 ਹੂੰ।
ਇਹ ਤਾਂ ਕਾਮਨ ਸੈਂਸ ਦੀ ਗੱਲ ਹੈਗੀ ਆ ਨਾ।
ਜੀ। ਜੀ।
ਅਸਲ ਦੇ ਵਿੱਚ ਕੀ ਆ ਕਿ ਜਿਹੜੀ ਅਮਿਤ ਸ਼ਾਹ ਦੀ ਗੋਦੀ ਬੈਠੇ ਹੋਏ ਨਾ ਭਗਵੰਤ ਮਾਨ ਹੋਰੀ, ਕਿ ਡੈਮ ਸੇਫਟੀ ਐਕਟ ਆ ਗਿਆ, ਕੇਂਦਰ ਦੇ ਖਿਲਾਫ ਨਹੀਂ ਬੋਲਣਾ, ਬੀਐਸਐਫ ਨੂੰ ਪੰਜਾਹ ਕਿਲੋਮੀਟਰ ਅੰਦਰ ਆਉਣ ਦਾ ਅਧਿਕਾਰ ਦਿੱਤਾ, ਕੇਂਦਰ ਦੇ ਖਿਲਾਫ ਨਹੀਂ ਬੋਲਣਾ, ਚੰਡੀਗੜ੍ਹ 'ਚ ਪੰਜਾਬ ਦੇ ਸਰਵਿਸ ਰੂਲ ਖਤਮ ਹੋ ਗਏ, ਕੇਂਦਰ ਦੇ ਖਿਲਾਫ ਨਹੀਂ ਬੋਲਣਾ, ਚੰਡੀਗੜ੍ਹ 'ਚ ਸੱਠ ਪਰਸੈਂਟ ਪੰਜਾਬ ਦੀਆਂ ਨੌਕਰੀਆਂ ਖਤਮ ਹੋ ਗਈਆਂ, ਕੇਂਦਰ ਦੇ ਖਿਲਾਫ ਨਹੀਂ ਬੋਲਣਾ, ਭਾਜਪਾ ਦੀ ਸਰਕਾਰ ਪੰਜਾਬ ਦੇ ਕਿਸਾਨਾਂ ਦਾ ਰਾਹ ਰੋਕਦੀ ਹੈਗੀ ਹੈ, ਜਿਨ੍ਹਾਂ ਨੇ ਟ੍ਰੈਫਿਕ ਰੋਕੀ ਹੋਈ ਆ ਉਹਨਾਂ ਦੇ ਖਿਲਾਫ ਕੁਸਕਣ ਦੀ ਜੁਰਤ ਨਾ ਕਰਨਾ, ਪੰਜਾਬ ਦੇ ਵਿੱਚ ਹਰਿਆਣੇ ਦੀ ਪੁਲਿਸ ਆ ਕੇ ਸ਼ੁਭਕਰਨ ਨੂੰ ਗੋਲੀਆਂ ਮਾਰ ਜਾਂਦੀ ਹੈਗੀ ਆ ਤੇ ਪੰਜਾਬ ਦੀ ਸਰਕਾਰ ਆਪਣੀ ਨਪੁੰਸਕਤਾ ਦਿਖਾ ਰਹੀ ਆ, ਕੁਛ ਨਾ ਕਰਨਾ।
ਹੂੰ। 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 ਹੂੰ।
ਇਹ ਸਾਰੀ ਜਿਹੜੀ ਟੋਟਲ ਕਾਰਗੁਜ਼ਾਰੀ ਹੈਗੀ ਆ, ਇਹ ਸਾਰੀ ਅਮਿਤ ਸ਼ਾਹ ਦੀ ਹਾਮੀ 'ਚ ਹਾਮੀ ਭਰਨ ਵਾਲੀ ਹੈਗੀ ਆ।
ਅਮਿਤ ਸ਼ਾਹ ਦੀ ਗੋਦੀ 'ਚ ਬੈਠ ਕੇ ਕਿਸਾਨ ਲਹਿਰ ਦੇ ਨਾਲ ਪੰਗਾ ਲੈਣਾ, ਪੰਜਾਬੀਆਂ ਨੂੰ ਥਾਪੀਆਂ ਮਾਰਨੀਆਂ, ਉਹ ਐ ਹੁੰਦਾ ਕਿ ਜਿਵੇਂ ਜ਼ੇਲੈਂਸਕੀ ਵਾਲੀ ਹਾਲਤ ਨਾ ਬਣ ਜੇ ਭਗਵੰਤ ਮਾਨ ਦੀ।
ਹੂੰ
ਅਮਿਤ ਸ਼ਾਹ ਤੇ ਮੋਦੀ ਦੇ ਚਾਕਰ ਬਣ ਕੇ ਕੁਛ ਨਹੀਂ ਮਿਲਣਾਗਾ।
ਹੂੰ
ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ, ਪੰਜਾਬ ਦੇ ਮੰਗਾਂ ਮਸਲਿਆਂ ਨੂੰ ਹੱਲ ਕਰਨ ਦੀ ਕੋਸ਼ਿਸ਼ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਰਨੀ ਚਾਹੀਦੀ ਆ।
ਹੂੰ
ਇਹ
ਹੂੰ ਤੁਸੀਂ ਇਹ ਸਾਰਾ ਵਿਸਥਾਰ ਨਾਲ ਦੱਸਿਆ ਕਿ ਤੁਹਾਡੀ ਲੜਾਈ ਕੀ ਹੈ, ਤੁਹਾਡਾ ਨਿਸ਼ਾਨਾ ਕੀ ਹੈ ਤੇ ਅੱਗੋਂ ਸਰਕਾਰ ਵਤੀਰਾ ਕਿਹੋ ਜਿਹਾ ਕਰ ਰਹੀ ਹੈ। ਹੁਣ ਸਰਕਾਰ ਦੇ ਨਾਲ ਨਜਿੱਠਣ ਦੇ ਲਈ ਤੁਹਾਡੀ ਐਸਕੇਐਮ ਦੇ ਵੱਲੋਂ, ਜਥੇਬੰਦੀਆਂ ਵੱਲੋਂ, ਸਮੁੱਚੀਆਂ ਵੱਲੋਂ, ਕਿਉਂਕਿ ਬਹੁਤ ਸਾਰੇ ਕਿਸਾਨਾਂ ਦੀਆਂ ਤੇ ਖਬਰਾਂ ਸਭ ਨੂੰ ਪਤਾ ਲੱਗ ਗਈਆਂ ਉਹਨਾਂ ਨਾਲ ਕੀ ਕੀ ਇਸ ਵੇਲੇ ਬੀਤ ਰਹੀ ਹੈ ਤੇ ਕੀ ਕੀ ਕੀਤਾ ਜਾ ਰਿਹਾ। ਹੁਣ ਚੰਡੀਗੜ੍ਹ ਕੂਚ ਦਾ ਜਿਹੜਾ ਦਿਨ ਮਿੱਥਿਆ ਗਿਆ ਉਹ ਅੱਜ ਦਾ ਹੀ ਅੱਜ ਚਾਲੇ ਪਾ ਦਿੱਤੇ ਗਏ ਆ ਵੱਖੋ ਵੱਖਰੀਆਂ ਥਾਵਾਂ ਤੋਂ, ਜਾਂ ਕੱਲ੍ਹ ਤੱਕ ਚੰਡੀਗੜ੍ਹ ਪੁੱਜਣਗੇ ਕਿਸਾਨ?
ਦੇਖੋ, ਕੁਝ ਥਾਵਾਂ ਤੋਂ ਅੱਜ, ਕੁਝ ਥਾਵਾਂ ਤੋਂ ਕੱਲ, ਪਰ ਸੰਦੀਪ ਜੀ ਮਸਲਾ ਇਹ ਪੰਜ ਤਰੀਕ ਦੇ ਇਕੱਲੇ ਧਰਨੇ ਦਾ ਨਹੀਂ ਹੈ।
ਹੂੰ
ਇਸ ਜਿਹੜੀ ਕਿਸਾਨ ਲਹਿਰ ਨੂੰ ਥਾਪੀ ਮਾਰੀ ਹੈ ਨਾ ਭਗਵੰਤ ਮਾਨ, ਅਮਿਤ ਸ਼ਾਹ ਦੀ ਚੁੱਕ ਚ ਆ ਕੇ, ਠੀਕ ਹੈ, ਇਹਨਾਂ ਦੇ ਚੁਰਾਨਵੇਂ ਦੇ ਚੁਰਾਨਵੇਂ ਬੰਦਿਆਂ ਨੂੰ ਹੰਸਰਾਜ ਦਿਖਣਾ ਚਾਹੀਦਾ।
ਜੀ ਹੂੰ ਹੂੰ
ਹੁਣ
ਹੂੰ
ਲੇਰਾਂ ਮਾਰਦਾ ਰਿਹਾ ਹੰਸਰਾਜ। ਇਹ ਚੁਰਾਨਵੇਂ ਦੇ ਚੁਰਾਨਵੇਂ ਜਿਹੜੇ ਨਮੂਨੇ ਹੈਗੇ ਆ ਇਹਨਾਂ ਦੇ, ਇਹਨਾਂ ਨੂੰ ਖੱਟੜ ਦਾ ਜਹਾਜ਼ ਨਹੀਂ ਲਹਿੰਦਾ ਸੀ ਹਰਿਆਣੇ 'ਚ, ਦਿਖਣਾ ਚਾਹੀਦਾ ਇਹ।
ਹੂੰ ਹੂੰ
ਅਮਿਤ ਸ਼ਾਹ ਜਿਨ੍ਹਾਂ ਦੀ ਕੇਂਦਰ 'ਚ ਸਰਕਾਰ ਆ, ਉਹ ਪੰਜਾਬ ਦੇ ਵਿੱਚ, ਪੰਜਾਬ ਦੇ ਪਿੰਡਾਂ 'ਚ ਭਾਜਪਾ ਨੂੰ ਅਸੀਂ ਕੁਸਕਣ ਨਹੀਂ ਦਿੱਤਾਗਾ, ਠੀਕ ਹੈ।
ਹੂੰ ਜੀ।
ਤੇ ਇਹ ਤਾਂ ਬਹੁਤ, ਜੇ ਇਹਨਾਂ ਦੀ ਔਕਾਤ ਹੀ ਕੁਛ ਨਹੀਂ ਗੀ ਵਿਚਾਰਿਆਂ ਦੀ।
ਹੂੰ
ਇਹ ਤਾਂ ਇਹ ਤਾਂ ਇੰਨੀ ਕੁ ਜੋ ਇਹਨਾਂ ਦੇ ਐਮਐਲਏ ਰੋਜ਼ ਕਰ ਰਹੇ ਹੈਗੇ, ਉਹ ਦੇਖ ਹੀ ਰਹੇ ਹੈਗੇ ਆ।
ਹੂੰ
ਇਸ ਕਰਕੇ ਜਿਹੋ ਜਿਹੀ ਇਹਨਾਂ ਦੀ ਬੋਲਬਾਣੀ ਹੈਗੀ ਆ ਤੇ ਇਹਨਾਂ ਦਾ ਇੱਜ਼ਤ ਮਾਣ ਤਾਂ ਪੰਜਾਬ ਦੇ ਵਿੱਚ ਚੰਗਾ ਹੋਣਾ। ਇਸ ਕਰਕੇ ਇਹ ਤਾਂ ਮੈਚ ਅਗਲੇ ਡੇਢ ਦੋ ਸਾਲਾਂ ਲਈ ਪੈ ਗਿਆ।
ਹੂੰ
ਇਹ ਇਕੱਲੇ ਪੰਜ ਮਾਰਚ ਵਾਲਾ ਮਸਲਾ ਨਹੀਂ ਹੈ।
ਜੀ।
ਮਸਲਾ ਹੁਣ ਇਹ ਹੈਗਾ ਕਿ ਇਹਨਾਂ ਸਾਰਿਆਂ ਨੂੰ, ਚੁਰਾਨਵੇਂ ਨਮੂਨਿਆਂ ਨੂੰ ਹੌਲੀ ਹੌਲੀ ਬੰਦੇ ਦੇ ਪੁੱਤ ਜਿਹੜਾ ਪੰਜਾਬ ਦੇ ਲੋਕਾਂ ਨੂੰ ਬਣਾਉਣਾ ਪਊਗਾ।
ਹੂੰ
ਜਦੋਂ ਬੰਦੇ ਦੇ ਪੁੱਤ ਬਣ ਜਾਣਗੇ, ਬੰਦਿਆਂ ਵਾਲੀ ਬੋਲਬਾਣੀ ਹੋ ਜਾਊਗੀ, ਫੇਰ ਇਹਨਾਂ ਦਾ ਕੁਛ ਜਿਹੜਾ ਹੈਗਾ ਬਣ ਸਕਦਾ। ਅਦਰਵਾਈਜ਼ ਜਿਹੜਾ ਹੈਗਾ ਇਹ ਹੁਣ ਕੰਮ ਸ਼ੁਰੂਆਤ ਭਗਵੰਤ ਮਾਨ ਨੇ ਕਰ ਲਈ ਹੈਗੀ ਆ, ਠੀਕ ਹੈ।
ਹੂੰ
ਤੇ ਪੰਜਾਬੀਆਂ ਨੇ ਹਰ ਥਾਪੀ ਮਾਰਨ ਵਾਲੇ ਨੂੰ, ਉਹ ਅਡਵੈਰ ਆਏ, ਮੁਗਲ ਆਏ, ਅਫਗਾਨ ਆਏ, ਤੁਰਕ ਆਏ, ਮੰਗੋਲ ਆਏ,
ਹੂੰ
ਠੀਕ ਹੈ, ਜੇ ਉਹਨਾਂ ਨੂੰ ਨਜਿੱਠ ਲਿਆ, ਠੀਕ ਹੈ, ਤੇ ਇੱਕ ਬੰਦਾ ਜਿਹੜਾ ਕਹਿੰਦਾ ਕਿ ਮੈਨੂੰ ਵੀਹ ਹਜ਼ਾਰ ਰੁਪਇਆ ਦਿਓ ਮੈਂ ਤੁਹਾਨੂੰ ਚੁਟਕਲੇ ਸੁਣਾਉਣਾ, ਮੈਨੂੰ ਪੰਜਾਹ ਹਜ਼ਾਰ ਦਿਓ ਤੁਹਾਨੂੰ ਮੈਂ ਚੁਟਕਲੇ ਸੁਣਾਉਣਾ, ਇਹੋ ਜਿਹੇ ਬੰਦੇ ਰਾਮ ਵੀ ਨਜਿੱਠ ਲੈਣਗੇ ਪੰਜਾਬੀ।
ਜੀ, ਹੂੰ ਜੀ। ਬਹੁਤ ਸ਼ੁਕਰੀਆ ਜੀ।
ਹੂੰ।